ਜਿਹੜੀ ਪੱਗ ਮੈਂ ਬੰਨੀ ਹੋਈ ਹੈ ਜਾਂ ਜਿਹੜੇ ਮੇਰੇ ਮਹਿਮਾਨ ਅੱਜ ਪੱਗ ਬੰਨ ਕੇ ਬੈਠੇ ਹੋਏ ਨੇ, ਇਹ ਪੱਗਾਂ ਦਾ ਮੁੱਲ ਪੱਗ ਬੰਨਣ ਵਾਲੇ ਨੂੰ ਪਤਾ। ਇਹ ਦਸਤਾਰ ਦਾ ਮੁੱਲ, ਇਹ ਸਿਰਫ 5-6 ਮੀਟਰ ਦਾ ਕੋਈ ਕਪੜਾ ਨਹੀਂ ਹੈ, ਇਹ ਸਾਡੀ ਆਇਡੈਂਟੀਟੀ ਹੈ, ਇਹ ਸਾਡਾ ਸਰੀਰ ਦਾ ਇੱਕ ਅੰਗ ਹੈ ਜਿਹਨੂੰ ਆਪਾਂ ਇਹ ਕਹਿ ਕੇ ਬੇਇੱਜ਼ਤ ਕਰਦੇ ਹਾਂ, ਪੱਗਾਂ ਦਾ ਕੀ ਹੈ, ਇਹਦੇ ਤੇ ਕਿਹੜਾ ਕਿੱਲਾਂ ਲੱਗੀਆਂ ਨੇ, ਉਤਰ ਵੀ ਸਕਦੀ ਹੈ ਤੇ ਬੰਨੀ ਵੀ ਜਾ ਸਕਦੀ ਹੈ। ਇਹ ਸ਼ਰਮਸਾਰ ਕੀਤਾ ਜਾਣ ਵਾਲਾ ਬਿਆਨ ਹੋਰ ਕਿਸੇ ਦਾ ਨਹੀਂ ਹੈ, ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਦਾ। ਉਹ ਤੋਂ ਵੀ ਵੱਡੀ ਸ਼ਰਮਸਾਰ ਲਈ ਗੱਲ ਦੇਖ ਲਓ, ਜਿਵੇਂ ਸਬਜ਼ੀ ਮੰਡੀ ਦੇ ਵਿੱਚ ਸਬਜ਼ੀਆਂ ਵਿਕਦੀਆਂ ਨੇ ਨਾ, ਉੱਦਾਂ ਹੋਕਾ ਦਿੱਤਾ ਜਾ ਰਿਹਾ, ਭਾਈ ਪੱਗਾਂ ਪਛਾਣ ਕੇ ਆਪਣੀਆਂ ਲੈ ਜਾਓ ਜਿਹੜੀਆਂ ਇੱਥੇ ਧਰੀਆਂ ਪਈਆਂ ਨੇ, ਜਿਹੜੀਆਂ ਉੱਥੇ ਇੱਥੇ ਤੁਹਾਡੇ ਸਿਰਾਂ ਤੋਂ ਉਤਾਰ ਕੇ ਸੁੱਟ ਦਿੱਤੀਆਂ ਨੇ, ਆਪਣੀਆਂ ਪੱਗਾਂ ਪਛਾਣ ਕੇ ਲੈ ਜਾਓ। ਇਹ ਕਿੱਥੇ ਹੋ ਰਿਹਾ? ਪੰਜਾਬ ਦੇ ਵਿੱਚ ਹੋ ਰਿਹਾ। ਜਨਾਬ, ਪੰਜਾਬ ਤੋਂ ਬਾਹਰ ਜਦੋਂ ਤੁਹਾਡੀ ਪੱਗ ਦਾ ਇੱਕ ਲੜ ਵੀ ਕੋਈ ਹੱਥ ਲਾ ਦੇ ਨਾ, ਤੇ ਅਸੀਂ ਖਾਣ ਨੂੰ ਪੈ ਜੰਨੇ ਆ, ਅਸੀਂ ਪੂਰਾ ਪੰਥ ਇਕੱਠਾ ਕਰ ਲੈਂਦੇ, ਦੇਖੋ ਜੀ ਦਸਤਾਰ ਦੀ ਬੇਅਦਬੀ ਕਰਤੀ, ਦੇਖੋ ਜੀ ਪਗੜੀ ਦੀ ਬੇਅਦਬੀ ਕਰਤੀ। ਇੱਥੇ ਤਾਂ ਅਸੀਂ ਆਪ ਪੱਗਾਂ ਲਾਹ ਰਹੇ ਹਾਂ, ਨਾ ਸਿਰਫ ਲਾਹ ਰਹੇ ਹਾਂ ਬਲਕਿ ਪੱਗਾਂ ਦਾ ਮਜ਼ਾਕ ਵੀ ਬਣਾ ਰਹੇ ਹਾਂ। ਇਹ ਤਿੰਨ ਤਸਵੀਰਾਂ ਦੇਖੋ ਜਿਹੜੀਆਂ ਖੁਦ ਨੂੰ ਸ਼ਰਮਸਾਰ ਕਰਦੀਆਂ ਨੇ।
ਪੱਗਾਂ ਤਾਂ ਤੁਸੀਂ ਲੱਗ ਗਏ, ਤੁਹਾਨੂੰ ਦੇਖਦਾ ਹੀ ਹੋਣਾ ਜਦੋਂ ਪੱਗਾਂ ਨੂੰ ਕਿਹੜੇ ਕਿੱਲ ਲੱਗੇ ਨੇ, ਫਿਰ ਵੱਜਦੀਆਂ ਨੇ ਵੀ ਤੇ ਲੱਥਦੀਆਂ ਵੀ ਨੇ।
ਪਹਿਲਾਂ ਪੱਗਾਂ ਲੈ ਲਓ ਆਪਣੀਆਂ, ਪਛਾਣ ਕੇ ਲੈ ਜਾਓ ਪੱਗਾਂ, ਫੇਰ ਗੱਲ ਕਰਿਓ। ਪਹਿਲਾਂ ਨੂੰ ਸੇਕ ਦੇਣਾ, ਪਹਿਲਾਂ ਪੱਗਾਂ ਨੂੰ ਪੁੱਛੋ, ਪਹਿਲਾਂ ਨੂੰ ਸੇਕ ਦੇਣਾ, ਫੇਰ ਆ ਜਾਓ।